ਇਹ ਖਬਰ ਬਸ ਚੰਦ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ ਜੈਤੋ ਦੇ ਵਿੱਚ 4 ਐਮਸੀ ਜਿਹੜੇ ਕਾਂਗਰਸ ਦੇ ਨਾਲ ਸੰਬੰਧਿਤ ਸੀ ਤੇ ਖਾਸ ਕਰਕੇ ਮੁਹੰਮਦ ਸਦੀਕ ਦੇ ਧੜੇ ਨਾਲ ਸੰਬੰਧਿਤ ਸੀ, ਉਹ ਆਮ ਆਦਮੀ ਪਾਰਟੀ ਦੇ ਵਿੱਚ ਅਫੀਸ਼ੀਅਲੀ ਸ਼ਾਮਲ ਹੋ ਗਏ ਆ। ਯਾਨੀ ਇਸ ਪ੍ਰਾਪਤੀ ਨੂੰ ਆਮ ਆਦਮੀ ਪਾਰਟੀ ਬੜੇ ਵੱਡੇ ਹੁੰਗਾਰੇ ਵਜੋਂ ਪੇਸ਼ ਕਰ ਰਹੀ ਆ, ਪਰ ਕਾਂਗਰਸ ਪਾਰਟੀ ਇਸ ਨੂੰ ਇੱਕ ਸਿਆਸੀ ਡਰਾਮੇਬਾਜ਼ੀ ਤੇ ਪਬਲਿਸਿਟੀ ਸਟੰਟ ਵਜੋਂ ਦੇਖ ਰਹੀ ਹੈ ਤੇ ਐਲਾਨ ਕਰ ਰਹੀ ਹੈ। ਕੁਸ਼ਲਦੀਪ ਸਿੰਘ ਢਿੱਲੋਂ ਜਿਹੜੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਮੀਤ ਪ੍ਰਧਾਨ ਆ, ਉਹਨਾਂ ਨੇ ਇਸ ਸਾਰੇ ਕਾਸੇ ਬਾਰੇ ਫੋਨ ਤੇ ਗੱਲਬਾਤ ਕਰਦਿਆਂ ਇਸ ਨੂੰ ਸਾਰਾ ਸਿਆਸੀ ਸਟੰਟ ਦੱਸਿਆ ਤੇ ਇੱਕ ਜੁਮਲਾ ਕਰਾਰ ਦਿੱਤਾ। ਉਹਨਾਂ ਕਿਹਾ ਕਿ ਇਹ ਚਾਰੇ ਵਿਅਕਤੀ, ਚਾਰੇ ਐਮਸੀ ਆ ਜਿਹੜੇ, ਉਹ ਪਹਿਲਾਂ ਹੀ ਕਾਂਗਰਸ ਦੇ ਪ੍ਰਧਾਨ ਜਿਹੜੇ ਸੁਰਜੀਤ ਸਿੰਘ ਬਾਬਾ ਪ੍ਰਧਾਨ ਸੀ, ਉਸ ਦਾ ਵਿਰੋਧ ਕਰ ਚੁੱਕੇ ਸੀ ਤੇ ਉਸ ਦਾ ਵਿਰੋਧ ਕਰਨ ਕਰਕੇ ਉਹਨਾਂ ਨੇ ਉਸ ਨੂੰ ਕੁਰਸੀ ਤੋਂ ਵੀ ਲਾਹਤਾ ਸੀ ਤੇ ਇਸ ਲਈ ਉੱਥੋਂ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਅਮੋਲਕ ਸਿੰਘ ਨੇ ਉਹਨਾਂ ਨੂੰ ਸਮਰਥਨ ਦਿੱਤਾ ਸੀ। ਪਰ ਇਹ ਸਾਰਾ ਕੁਝ ਹੁਣ ਇਹਨਾਂ ਦਿਨਾਂ ਦੇ ਵਿੱਚ ਕਿਉਂ ਕੀਤਾ ਗਿਆ? ਇਹ ਸਾਰਾ ਐਡਾ ਵੱਡਾ ਸਟੰਟ ਤਾਮਝਾਮ ਕਿਉਂ ਅੱਜ ਪੇਸ਼ ਕੀਤਾ ਗਿਆ? ਆਓ ਇਸ ਬਾਰੇ ਗੱਲਬਾਤ ਕਰਦੇ ਹਾਂ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਦੇ ਨਾਲ, ਜਿਹੜੇ ਫੋਨ ਲਾਈਨ ਤੇ ਸਾਡੇ ਨਾਲ ਮੌਜੂਦ ਨੇ। ਜੈਤੋ 'ਚ ਐਮਸੀ 4 ਦੇ ਕਰੀਬ ਆ ਜਿਹੜੇ ਉਹ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਨਾਲ ਚਲੇ ਗਏ। ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦਾ ਕੀ ਜਾਣ ਦਾ ਕਾਰਨ ਆ, ਜਿਹੜੇ ਸਦੀਕ ਦਾ ਗਰੁੱਪ ਸੀ ਸਾਰਾ?
ਹਾਲੀ ਸਾਹਿਬ, ਇਹ ਜਿਹੜੇ ਐਮਸੀ ਨੇ, ਇਹ ਐਕਚੁਅਲੀ ਤਾਂ ਐਮਐਲਏ ਇਲੈਕਸ਼ਨ ਵੇਲੇ ਹੀ ਚਲੇ ਗਏ ਸੀ
ਜੀ,
ਕਿਉਂਕਿ ਇਹ ਜਿਹੜਾ ਉਦੋਂ ਪ੍ਰਧਾਨ ਬਣਾਇਆ ਸੀ ਕਾਂਗਰਸ ਪਾਰਟੀ ਨੇ ਸੁਰਜੀਤ ਬਾਬਾ ਇਹ ਉਹਦਾ ਵਿਰੋਧੀ ਗਰੁੱਪ ਸੀਗਾ।
ਜੀ, ਕਾਂਗਰਸ 'ਚ ਹੋ ਕੇ ਵੀ?
ਹਾਂ, ਇਹ ਉਹਦਾ ਵਿਰੋਧੀ ਗਰੁੱਪ ਸੀਗਾ। ਇਹ ਸਦੀਕ ਸਾਹਿਬ ਇੱਕ ਇਹਨਾਂ ਨੇ ਸੱਜਣ ਸੀਗੇ ਉੱਥੋਂ ਦੇ ਜੈਤੋਂ ਦੇ, ਉਹ ਵੀ ਐਮਸੀ ਬਣੇ ਸੀ, ਉਹਨਾਂ ਨਾਂ ਸ਼ਾਇਦ ਬਲਵਿੰਦਰ ਸੀ, ਆੜ੍ਹਤੀਏ ਸੀ। ਉਹ ਕੁਝ ਬੰਦੇ ਤਾਂ ਉਦੋਂ ਚਲੇ ਗਏ ਸੀਗੇ ਇਸ ਰੋਸ ਵਿੱਚ, ਐਮਐਲਏ ਇਲੈਕਸ਼ਨਾਂ ਵਿੱਚ ਸਦੀਕ ਸਾਹਿਬ ਨੇ ਭੇਜਤੇ ਸੀਗੇ ਅਕਾਲੀ ਦਲ 'ਚ ਉਹ ਜੁਆਇਨ ਕਰ ਗਏ ਸੀ ਅਕਾਲੀ ਦਲ ਉਦੋਂ।
ਜੀ, ਓਕੇ ਜੀ।
ਕੁਝ ਬੰਦੇ ਆਮ ਆਦਮੀ ਨਾਲ ਵੱਲ ਚਲੇ ਗਏ ਸੀ।
ਜੀ।
ਫਿਰ ਜਦੋਂ ਆਮ ਆਦਮੀ ਦੀ ਸਰਕਾਰ ਬਣ ਗਈ ਤੇ ਐਮਐਲਏ ਬਣ ਗਏ ਉੱਥੋਂ ਆਮ ਆਦਮੀ ਪਾਰਟੀ ਦੇ ਜੈਤੋ ਤੋਂ ਫਿਰ ਇਹਨਾਂ ਬੰਦਿਆਂ ਨੇ ਤੇ ਐਮਐਲਏ ਸਾਹਿਬ ਨੇ ਰਲ ਕੇ
ਜੀ, ਜੀ
ਉਹ ਪ੍ਰਧਾਨ ਨੂੰ ਲਾਹਿਆ ਪ੍ਰਧਾਨਗੀ ਤੋਂ
ਜੀ,
ਤੇ ਐਮਐਲਏ ਸਾਹਿਬ ਨੇ ਆਪ ਜਾ ਕੇ ਵੋਟ ਪਾਈ ਅੱਜ ਤੋਂ ਸਾਲ ਪਹਿਲਾਂ।
ਜੀ।
ਸੋ ਇਹ ਤਾਂ ਪਹਿਲਾਂ ਹੀ ਰਲੇ ਹੋਏ ਸੀ। ਇਹ ਤਾਂ ਹੈ ਵੀ ਕਿਉਂਕਿ ਉੱਥੇ ਥੋੜੇ ਜਿਹੇ ਹਾਲਾਤ ਬੜੇ ਮਾੜੇ ਆ, ਲੋਕਾਂ ਨੇ ਦੇਖ ਲਿਆ ਕਿ ਸਿਵਾਏ ਡਰਾਮੇਬਾਜ਼ੀ ਤੋਂ ਕੰਮ ਕੋਈ ਨਹੀਂ ਹੋ ਰਿਹਾ।
ਜੀ।
ਸੋ ਸਿਰਫ ਇੱਕ ਇਹ ਤਾਂ ਮੈਂ ਸਮਝਦਾ ਇੱਕ ਸੋਸ਼ਲ ਮੀਡੀਆ ਦਾ ਜੁਮਲਾ ਹੈ।
ਇਹ ਤਾਂ ਸਿਰਫ ਲੋਕਾਂ ਦਾ ਧਿਆਨ ਆਪਦੇ ਵੱਲੋਂ ਹਟਾਉਣ ਵਾਸਤੇ ਇੱਕ ਸਮਝ ਲਓ ਇੱਕ ਸੋਸ਼ਲ ਮੀਡੀਆ ਦਾ ਜਾਂ ਇੱਕ ਪ੍ਰੈਸ ਦਾ ਇਵੈਂਟ ਕੀਤਾ ਗਿਆ। ਸੋ ਇਹ ਤਾਂ ਬੰਦੇ ਗਿਆਂ ਨੂੰ ਸਮਝ ਐਮਐਲਏ ਵੇਲੇ ਤੇ ਗਏ ਵੇ ਬੰਦੇ।
ਇਹ ਫਿਰ ਅੱਜ ਵਾਲਾ ਜਿਹੜਾ ਸੀ, ਇਹ ਸਿਰਫ ਇੱਕ ਸਿਆਸੀ ਡਰਾਮਾ ਹੀ ਸੀ?
ਬਿਲਕੁਲ, ਇਹ ਸਿਆਸੀ ਡਰਾਮਾ, ਲੋਕਾਂ ਦਾ ਧਿਆਨ ਆਪਦੇ ਵਿਰੋਧ ਤੋਂ ਹਟਾਉਣ ਵਾਸਤੇ, ਜੋ ਇਹਨਾਂ ਦਾ ਵਿਰੋਧ ਹੋ ਰਿਹਾ ਪਿੰਡ ਪਿੰਡ, ਉਹ ਤੋਂ ਹਟਾਉਣ ਵਾਸਤੇ ਲੋਕਾਂ ਦਾ ਧਿਆਨ ਇੱਕ ਸਮਝ ਲਓ ਇੱਕ ਪ੍ਰੈਸ ਦਾ ਇੱਕ ਡਰਾਮਾ ਖੇਡਿਆ ਗਿਆ, ਇੱਕ ਸਿਆਸੀ ਡਰਾਮਾ ਖੇਡਿਆ ਗਿਆ।
ਇਹ ਸਾਰਾ ਧੜਾ ਸੀ ਜਿਹੜਾ ਮੁਹੰਮਦ ਸਦੀਕ ਨਾਲ ਸੰਬੰਧਿਤ ਹੀ ਸੀਗਾ ਜਿਹੜਾ ਗਿਆ ਉਧਰ?
ਬੇਸਿਕਲੀ ਉੱਥੇ ਜਦੋਂ ਪ੍ਰਧਾਨਗੀ ਦੀ ਇਲੈਕਸ਼ਨ ਸੀ, ਉੱਥੇ ਦੋ ਧੜੇ ਸੀ। ਇੱਕ ਬੰਦੇ ਸੀ ਜਿਹੜੇ ਬਾਬੇ ਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਸੀ, ਦੂਜੇ ਸੀ ਨਹੀਂ ਬਣਾਉਣਾ ਚਾਹੁੰਦੇ ਸੀ। ਇਹਨਾਂ ਦੀ ਲੜਾਈ ਬਹੁਤ ਤਿੱਖੀ ਸੀ ਆਪਸ ਵਿੱਚ। ਪਾਰਟੀ ਨੇ ਫੈਸਲਾ ਕਰਤਾ ਬਾਬਾ ਜੀ ਨੂੰ ਪ੍ਰਧਾਨ ਬਣਾਉਣਾ। ਇਹ ਬੰਦੇ ਫਿਰ ਉਦੋਂ ਹੀ ਉਸ ਤੋਂ ਬਾਅਦ ਐਮਐਲਏ ਇਲੈਕਸ਼ਨ ਆਈ, ਐਮਐਲਏ ਇਲੈਕਸ਼ਨ 'ਚ ਹੀ ਕੁਝ ਬੰਦੇ ਇਹਨਾਂ ਚੋਂ ਅਕਾਲੀ ਦਲ ਚਲੇ ਗਏ ਸੀ, ਕੁਝ ਉਦੋਂ ਆਮ ਆਦਮੀ ਨਾਲ ਚਲੇ ਗਏ ਸੀ। ਫਿਰ ਜਿਨ੍ਹਾਂ ਨੇ ਆਮ ਆਦਮੀ ਦੀ ਮਦਦ ਕੀਤੀ ਸੀ, ਉਹਦੇ ਇਹਦੇ ਇਵਜ਼ ਵਿੱਚ ਉੱਥੋਂ ਦੇ ਐਮਐਲਏ ਸਾਹਿਬ ਨੇ ਉਹਨਾਂ ਬੰਦਿਆਂ ਨਾਲ ਰਲ ਕੇ ਪ੍ਰਧਾਨ ਲਾਇਆ ਅੱਜ ਤੋਂ ਸਾਲ ਪਹਿਲਾਂ। ਤੇ ਉਸ ਕਰਕੇ ਇਹ ਤਾਂ ਪਹਿਲਾਂ ਹੀ ਰਲੇ ਹੋਏ ਸੀ, ਇੱਕ ਗੱਲ ਸੀ ਇਹਨਾਂ ਦੀ।
ਯਾਨੀ ਅਫੀਸ਼ੀਅਲੀ ਹੁਣ ਹੋਏ ਆ?
ਅਫੀਸ਼ੀਅਲੀ ਤਾਂ ਉਦੋਂ ਸਮਝ ਲਓ, ਹੁਣ ਸਮਝ ਲਓ, ਇਹ ਤਾਂ ਸਿਰਫ ਜਿਹੜਾ ਇਹਨਾਂ ਦਾ ਹੁਣ ਇਹਨਾਂ ਵਿਰੋਧ ਹੋ ਰਿਹਾ ਪਾਰਲੀਮੈਂਟ 'ਚ ਆਮ ਆਦਮੀ ਪਾਰਟੀ ਦਾ, ਇਹ ਤਾਂ ਇੱਕ ਕਿਸਮ ਦਾ ਸਮਝ ਲਓ ਚਾਹੇ ਸਿਆਸੀ ਸਟੰਟ ਖੇਡਿਆ, ਚਾਹੇ ਪ੍ਰੈਸ ਦਾ ਸਟੰਟ ਖੇਡਿਆ, ਇਹ ਤਾਂ ਇੱਕ ਕਿਸਮ ਦਾ ਸਟੰਟ ਹੈ, ਇਲੈਕਸ਼ਨ ਸਟੰਟ।